ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਦੇਸ਼ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਾਡੇ ਤੇ ਬਹੁਤ ਮਿਹਰ ਹੈ। ਅਸੀਂ ਸਵੇਰ ਸ਼ਾਮ ਗੁਰੂ ਸਾਹਿਬ ਨੂੰ, ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਨਤਮਸਤਕ ਹੁੰਦੇ ਹਾਂ ਔਰ ਗੁਰੂ ਰਵਿਦਾਸ ਜੀ ਦੀ ਸਾਡੇ ਤੇ ਇੰਨੀ ਮਿਹਰ ਰਹੀ ਹੈ ਕਿ ਸਾਨੂੰ ਬਰਾਬਰੀ ਦਾ ਸਮਾਜ, ਹਰੇਕ ਨੂੰ ਬਰਾਬਰ ਮੌਕੇ ਦੇਣ ਦਾ ਸਮਾਜ ਬਣਾਉਣ ਦੀ ਸਾਨੂੰ ਪ੍ਰੇਰਨਾ ਦੇ ਕੇ ਸਾਨੂੰ ਹੁਕਮ ਕਰਕੇ ਗਏ ਔਰ ਉਸੇ ਦੇ ਤਹਿਤ ਦਿੱਲੀ ਦੇ ਵਿੱਚ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਹਰੇਕ ਨੂੰ ਉਹ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ ਔਰ ਦਿੱਤੀਆਂ ਜੋ ਵੱਡੇ ਵੱਡੇ ਅਮੀਰਾਂ ਨੂੰ ਮਿਲਦੀਆਂ ਸੀ। ਸੋ ਮੈਂ ਤਾਂ ਗੁਰੂ ਸਾਹਿਬ ਦਾ ਬਹੁਤ ਦੇਣਦਾਰ ਹਾਂ ਔਰ ਆਪ ਸਭ ਨੂੰ ਬਹੁਤ ਬਹੁਤ ਵਧਾਈ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਦੀ। ਬਹੁਤ ਵਧਾਈ, ਬਹੁਤ ਵਧਾਈ, ਬਹੁਤ ਵਧਾਈ।
ਇਹ ਆਪਣੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਗਤ ਪਿਤਾ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਇਹ ਪ੍ਰੇਮ ਨਗਰ ਕੋਟਕਪੂਰਾ ਤੋਂ ਚੱਲ ਕੇ ਬੱਤੀਆਂ ਵਾਲਾ ਚੌਂਕ ਤੇ ਪੂਰਾ ਸ਼ਹਿਰ ਅਤੇ ਦੁਆਰਾ ਰੋਡ, ਜਨਾਨਾ ਰੋਡ, ਪੂਰੀ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਲਗਭਗ ਸ਼ਾਮ ਨੂੰ 5-6 ਵਜੇ ਸਮਾਪਤੀ ਇਸ ਜਗ੍ਹਾ ਸ੍ਰੀ ਗੁਰੂ ਰਵਿਦਾਸ ਮੰਦਿਰ ਤੇ ਹੋਵੇਗੀ ਤੇ ਇਹਨੂੰ ਹਰ ਸਾਲ ਬੜੇ ਹੀ ਧੂਮਧਾਮ ਨਾਲ ਸੰਗਤਾਂ ਦੀ ਪੂਰੀਆਂ ਜਸ਼ਨਾਂ ਨਾਲ ਦਾ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਮਨਾਉਂਦੇ ਆ ਜੀ।